ਵਿਧਾਨ ਸਭਾ ਹਲਕਾ ਨਾਰਥ ਦੇ ਸੇਵਾਦਾਰ ਅਕਸ਼ੇ ਸ਼ਰਮਾ ਵੱਲੋਂ ਸਫਰੇ ਸ਼ਹਾਦਤ ਫ੍ਰੀ ਬੱਸ ਸੇਵਾ ਦਾ ਜੋ ਅੱਜ ਆਖਰੀ ਪੜਾਅ ਆ, ਉਸ ਦੇ ਤਹਿਤ ਬਹੁਤ ਹੀ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਜਿਹੜੀਆਂ ਕਿ ਉਹ ਉੱਥੇ ਫਤਿਹਗੜ੍ਹ ਸਾਹਿਬ ਜਾ ਰਹੀਆਂ ਨੇ, ਰਵਾਨਾ ਹੋ ਰਹੀਆਂ ਨੇ। ਤਾਂ ਅਕਸ਼ੇ ਸ਼ਰਮਾ ਮੇਰੇ ਨਾਲ ਨੇ, ਗੱਲਬਾਤ ਕਰ ਰਹੇ ਨੇ। ਅਕਸ਼ੇ ਜੀ, ਕੀ ਕਹੋਗੇ? ਬਹੁਤ ਵੱਡੀ ਕਾਰ ਤੁਸੀਂ ਚੁੱਕੀ ਸੀ, ਅੱਜ ਉਹ ਪੂਰੀ ਹੋ ਗਈ, ਸੰਪੰਨ ਹੋ ਗਈ, ਕੀ ਕਹੋਗੇ ਇਸ ਬਾਰੇ?
ਮੈਂ ਧੰਨਵਾਦ ਕਰਨਾ ਚਾਹੂੰਗਾ ਮੈਂ ਸਾਰੀ ਸੰਗਤ ਦਾ, ਤੇ ਮੈਂ ਅੱਜ ਜਿਸ ਤਰੀਕੇ ਦੇ ਨਾਲ ਇੱਥੇ ਸੰਗਤ ਦੁਬਾਰਾ ਪਹੁੰਚੀ ਹੈ, ਅੱਜ ਅਖੀਰਲਾ ਜੱਥਾ ਰਵਾਨਾ ਹੋਣ ਲੱਗਾ, ਜਿਹਦੇ ਵਿੱਚ ਅੱਜ ਦੁਬਾਰਾ ਤੋਂ ਚਾਲੀ ਤੋਂ ਪਲੱਸ ਬੱਸਾਂ ਜਾ ਰਹੀਆਂ ਨੇ ਤੇ ਕਾਫੀ ਵੱਡੀ ਤਾਦਾਦ ਦੇ ਵਿੱਚ ਸੰਗਤ ਵੀ ਪਹੁੰਚੀ ਹੈ। ਤੇ ਅੱਜ ਦ੍ਰਿਸ਼ ਜੋ ਦੇਖਣ ਵਾਲਾ ਹੈ ਕਿ ਹਰ ਸਮਾਜ ਦਾ ਬੰਦਾ ਇੱਥੇ ਪਹੁੰਚਿਆ, ਭਾਵੇਂ ਉਹ ਮੁਸਲਿਮ ਭਾਈਚਾਰੇ ਦੇ ਸਾਡੇ ਲੋਕ ਨੇ, ਸਾਡੇ ਭਾਈ ਨੇ, ਸਾਡੇ ਸਨਾਤਨ ਧਰਮ ਦੇ ਵੀ ਕਈ ਲੋਕ ਇੱਥੇ ਪਹੁੰਚੇ ਨੇ, ਉਹ ਨਾਲ ਜਾ ਰਹੇ ਨੇ, ਸਾਡੇ ਨਿਹੰਗ ਜਥੇਬੰਦੀਆਂ ਵੀ ਨਾਲ ਜਾ ਰਹੀਆਂ ਨੇ, ਕ੍ਰਿਸਚਨ ਭਾਈਚਾਰੇ ਦੇ ਲੋਕ ਵੀ ਇੱਥੇ ਬੈਠੇ ਨੇ ਜਿਹੜੇ ਨਾਲ ਜਾ ਰਹੇ ਨੇ। ਤੇ ਮੈਂ ਧੰਨਵਾਦ ਉਹਨਾਂ ਕਰਨਾ ਚਾਹੂੰਗਾ ਛੋਟੇ ਛੋਟੇ ਬੱਚਿਆਂ ਦਾ, ਜਿਨ੍ਹਾਂ ਨੇ ਸਾਡੀ ਸੋਚ ਨੂੰ ਅੱਗੇ ਲੈ ਕੇ ਜਾਣ ਲਈ ਇਹ ਇੱਛਾ ਜ਼ਾਹਰ ਕੀਤੀ ਕਿ ਅਸੀਂ ਜਾਵਾਂਗੇ, ਰਾਹ ਦੇ ਵਿੱਚ ਇਤਿਹਾਸ ਸਿੱਖਾਂਗੇ, ਵਾਪਸੀ ਤੇ ਚਾਰ ਸਾਹਿਬਜ਼ਾਦਿਆਂ ਦੀ ਫਿਲਮ ਦੇਖਾਂਗੇ। ਇਹਨਾਂ ਦੇ ਨਾਲ ਇਹ ਸਾਰੀ ਯਾਤਰਾ ਅੱਜ ਸੱਤਾਂ ਦਿਨਾਂ ਦੀ, ਉਹ ਲਾਸਾਨੀ ਸ਼ਹਾਦਤ ਜੋ ਸਾਡੇ ਲਈ ਗੁਰੂਆਂ ਨੇ ਦਿੱਤੀ ਸੀਗੀ, ਉਹ ਅੱਜ ਅਖੀਰਲਾ ਜੱਥਾ ਇੱਥੋਂ ਜਾਏਗਾ।
ਸਾਂਝੀਵਾਲਤਾ ਦਾ ਸੰਦੇਸ਼ ਦਿੰਦਾ ਹੋਇਆ ਨਜ਼ਰ ਆ ਰਹੇ, ਤੁਸੀਂ ਕੀ ਕਹੋਗੇ ਇਸ ਬਾਰੇ?
ਦੇਖੋ, ਇਹ ਜੋ ਸਾਡੇ ਗੁਰੂਆਂ ਦੀਆਂ ਸਿੱਖਿਆਵਾਂ ਸੀਗੀਆਂ ਜਾਂ ਜੋ ਉਹਨਾਂ ਸੰਦੇਸ਼ ਸੀਗਾ, ਉਹ ਅੱਜ ਸਾਫ਼ ਤੁਹਾਡੇ ਸਾਹਮਣੇ ਨਜ਼ਰ ਆ ਰਿਹਾ ਵੀ ਅਸੀਂ ਸਭ ਇਕੱਠੇ ਆ, ਭਾਵੇਂ ਹਿੰਦੂ ਆ, ਮੁਸਲਿਮ ਹੈ, ਸਿੱਖ ਹੈ, ਈਸਾਈ ਹੈ, ਕੋਈ ਵੀ ਐਸਾ ਭਾਈਚਾਰਾ ਨਹੀਂ ਜੋ ਸਾਡੇ ਤੋਂ ਅਲੱਗ ਹੋਵੇ। ਅਸੀਂ ਸਾਡਾ ਸਾਰਿਆਂ ਦਾ ਨੌ ਮਾਸ ਦਾ ਰਿਸ਼ਤਾ ਹੈ।
ਬਹੁਤ ਸਾਰੇ ਲੋਕ ਐਸੇ ਸੀ ਜਿਹੜੇ ਕਿ ਆਰਥਿਕ ਔਕੜਾਂ ਕਰਕੇ ਨਹੀਂ ਜਾ ਰਹੇ ਸੀਗੇ, ਉਹ ਤੁਹਾਡੇ ਕਰਕੇ ਜਾ ਪਾਏ ਆ, ਤੇ ਕਿੰਨੀ ਕੁ ਮਨ ਨੂੰ ਸੰਤੁਸ਼ਟੀ ਦਿਲਾਸਾ ਮਿਲਦਾ ਜੀ?
ਦੇਖੋ, ਇਹ ਕੋਈ ਸਾਡੇ ਕਰਕੇ ਨਹੀਂ, ਸਾਡੇ ਸਾਰਿਆਂ ਦਾ ਸਹਿਯੋਗ ਹੈ। ਕੋਈ ਵੀ ਭਾਵੇਂ ਬੱਸ ਚਲਾਉਣ ਵਾਲਾ ਡਰਾਈਵਰ ਹੈ, ਕੰਡਕਟਰ ਹੈ, ਬੱਸਾਂ ਦੇ ਮਾਲਕ ਨੇ, ਭਾਵੇਂ ਉਹ ਪੈਟਰੋਲ ਪੰਪ ਵਾਲੇ ਸਾਥੀ ਨੇ, ਹਰ ਬੰਦੇ ਨੇ ਆਪਣੀ ਸੇਵਾ ਨਿਭਾਈ ਹੈ। ਗੁਰੂ ਰਾਮਦਾਸ ਜੀ ਦਾ ਹੁਕਮ ਹੋਇਆ, ਸਭ ਹੋਇਆ। ਭਾਵੇਂ ਇੱਥੇ ਜਿੰਨੇ ਵੀ ਸਾਥੀ ਖੜ੍ਹੇ ਨੇ, ਭਾਵੇਂ ਸਾਡੇ ਢਿੱਲੋਂ ਬੱਸ ਸਰਵਿਸ ਵਾਲੇ ਖੜ੍ਹੇ ਨੇ, ਇਹਨਾਂ ਵੀਰਾਂ ਨੇ ਫ੍ਰੀ ਜਿੱਦਣ ਮੈਂ ਆਪਣੀ ਇੱਛਾ ਜ਼ਾਹਰ ਕੀਤੀ, ਇਹਨਾਂ ਨੇ ਆਪਣੀਆਂ ਬੱਸਾਂ ਤੋਰਤੀਆਂ, ਭਾਵੇਂ ਜਿੰਨੀਆਂ ਮਰਜ਼ੀ ਲੱਗੀਆਂ ਇਹਨਾਂ ਨੇ ਭੇਜੀਆਂ। ਪੰਪ ਵਾਲੇ ਸਾਥੀ ਖੜ੍ਹੇ ਨੇ, ਇਹਨਾਂ ਨੇ ਤੇਲ ਦੀ ਕੋਈ ਕਮੀ ਨਹੀਂ ਆਉਣ ਦਿੱਤੀ। ਹਰ ਤਰੀਕੇ ਦਾ ਬੰਦਾ ਇੱਥੇ ਖੜ੍ਹਾ ਜਿਹਨੇ ਕਿਸੇ ਤਰੀਕੇ ਦੀ ਕਮੀ ਨਹੀਂ ਆਉਣ ਦਿੱਤੀ।
ਅਕਸ਼ੇ ਜੀ, ਕਿੰਨੀਆਂ ਬੱਸਾਂ ਜਿਹੜੀਆਂ ਕਿ ਉਹ ਰਵਾਨਾ ਕੀਤੀਆਂ ਗਈਆਂ, ਕਿੰਨੀ ਸੰਗਤ ਨੇ ਜਿਹੜਾ ਕਿ ਉੱਥੇ ਜਾ ਕੇ ਦਰਸ਼ਨ ਦੀਦਾਰ ਕੀਤੇ ਨੇ?
ਅੱਜ ਜਿਹੜਾ ਸਾਡਾ ਟੀਚਾ ਸੀਗਾ ਕਿ ਅਸੀਂ ਗਿਆਰਾਂ ਹਜ਼ਾਰ ਸੰਗਤ ਕ੍ਰਾਸ ਕਰ ਜਾਈਏ, ਅੱਜ ਗਿਆਰਾਂ ਹਜ਼ਾਰ ਨੌ ਸੌ ਪਲੱਸ ਸੰਗਤ ਹੋ ਜਾਏਗੀ, ਡੇਢ ਸੌ ਪਲੱਸ ਬੱਸ ਗਈ ਹੈ। ਤੇ ਮੈਂ ਧੰਨਵਾਦ ਕਰਦਾ ਉਹਦਾ ਹਰ ਬੰਦੇ ਦਾ ਜਿਹਨੇ ਇਸ ਉਪਰਾਲੇ ਦੇ ਵਿੱਚ ਸਾਡਾ ਸਾਥ ਦਿੱਤਾ।
ਇਹ ਜਿਹੜਾ ਤੁਸੀਂ ਸਿਲਸਿਲਾ ਚਲਾਇਆ ਵਾ, ਇਹ ਕਿਆ ਆਉਂਦੇ ਸਮੇਂ ਅੰਦਰ ਵੀ ਜਾਰੀ ਰਹੇਗਾ ਸਿਲਸਿਲਾ?
ਦੇਖੋ, ਸੰਗਤ ਇਦਾਂ ਹੀ ਜ਼ਰੂਰ ਹਾਮੀ ਭਰਦੀ ਰਵੇ, ਸੰਗਤ ਨਾਲ ਜਾਂਦੀ ਰਵੇ। ਇਹ ਬੱਸਾਂ ਉਦੋਂ ਤੱਕ ਜਾਂਦੀਆਂ ਰਹਿਣਗੀਆਂ ਜਦ ਤੱਕ ਗੁਰੂ ਰਾਮਦਾਸ ਜੀ ਦਾ ਹੁਕਮ ਰਹੇਗਾ।
ਨੌਜਵਾਨਾਂ ਨੂੰ ਕੀ ਖਾਸ ਸੁਨੇਹਾ ਦੇਣਾ ਚਾਹੋਗੇ ਜੀ?
ਮੇਰਾ ਉਹਨਾਂ ਨੂੰ ਸੁਨੇਹਾ ਇਹੀ ਹੈ ਕਿ ਆਪਾਂ ਨੂੰ ਲੋੜ ਹੈ ਆਪਣੀਆਂ ਜੜ੍ਹਾਂ ਨਾਲ ਦੁਬਾਰਾ ਜੁੜਨ ਦੀ, ਇਤਿਹਾਸ ਨਾਲ ਜੁੜਨ ਦੀ, ਪੰਜਾਬ ਤੇ ਪੰਜਾਬੀਅਤ ਦਾ ਦਰਦ ਆਪਣੇ ਅੰਦਰ ਪੈਦਾ ਕਰਨ ਦੇ ਲਈ ਤੇ ਉਹਨਾਂ ਸਾਹਿਬਜ਼ਾਦਿਆਂ ਨੂੰ ਯਾਦ ਕਰਨ ਦੀ ਕਿ ਜਿਨ੍ਹਾਂ ਨੇ ਆਪਣਾ ਆਪ ਨਹੀਂ ਦੇਖਿਆ, ਆਪਣੇ ਆਪ ਦੀਆਂ ਉਮਰਾਂ ਨਹੀਂ ਦੇਖੀਆਂ, ਸਿਰਫ ਜਜ਼ਬਾ ਸੀਗਾ, ਧਰਮ ਨਹੀਂ ਛੱਡਿਆ, ਈਨ ਨਹੀਂ ਮੰਨੀ, ਉਹਨਾਂ ਨੇ ਸ਼ਹਾਦਤ ਦਿੱਤੀ ਦੇਸ਼, ਕੌਮ ਤੇ ਧਰਮ ਦੇ ਲਈ। ਅੱਜ ਭਾਰਤ ਤੇ ਹਿੰਦੁਸਤਾਨ ਜਿਸ ਤਰੀਕੇ ਨਾਲ ਆਬਾਦ ਖੜਾ ਹੈ, ਮੈਨੂੰ ਨਹੀਂ ਲੱਗਦਾ ਕਿ ਇਸ ਸ਼ਹਾਦਤ ਤੋਂ ਪਰੇ ਕੋਈ ਸ਼ਹਾਦਤ ਹੋਵੇ।
ਬਹੁਤ ਵੱਡੀ ਗਿਣਤੀ ਵਿੱਚ ਨੌਜਵਾਨਾਂ ਨੇ ਵੀ ਭਾਗ ਲਿਆ ਜੀ ਇਸ ਬੱਸ ਯਾਤਰਾ ਵਿੱਚ।
ਬਹੁਤ ਸਾਰੇ ਨੌਜਵਾਨ ਨੇ, ਸੱਠ ਸੱਤਰ ਪਰਸੈਂਟ ਨੌਜਵਾਨਾਂ ਨੇ ਇਹਦੇ ਵਿੱਚ ਭਾਗ ਲਿੱਤਾ, ਜਿਹਦੇ ਕਰਕੇ ਅੱਜ ਇਹ ਜੋ ਅਸੀਂ ਸੋਚਿਆ ਸੀ ਕਿ ਵੱਧ ਤੋਂ ਵੱਧ ਨੌਜਵਾਨਾਂ ਨੂੰ ਇਹ ਯਾਤਰਾ ਕਰਵਾਈ ਜਾਵੇ, ਉਸ 'ਚ ਅਸੀਂ ਲੱਗਦਾ ਸਾਨੂੰ ਕਿ ਅਸੀਂ ਕੁਛ ਨਾ ਕੁਛ ਕਾਮਯਾਬ ਹੋ ਪਾਏ।
ਨੌਜਵਾਨਾਂ ਨੇ ਸਹਿਯੋਗ ਵੀ ਬਹੁਤ ਦਿੱਤਾ, ਤੁਹਾਡੀ ਟੀਮ ਵਿੱਚ ਸਾਰੇ ਨੌਜਵਾਨ ਹੀ ਨੇ ਸਾਰੇ।
ਸਾਰੇ ਸਾਰੇ ਨੌਜਵਾਨਾਂ ਨੇ, ਕਿਸੇ ਵੀ ਤਰੀਕੇ ਦਾ ਬੰਦਾ ਸੀਗਾ ਜਿਹੜਾ ਇੱਥੋਂ ਤੱਕ ਚੱਲ ਕੇ ਵੀ ਆਇਆ, ਉਹਦਾ ਵੀ ਬਹੁਤ ਧੰਨਵਾਦ।
ਧੰਨਵਾਦ ਜੀ ਮੇਰੇ।
ਧੰਨਵਾਦ।
ਤਾਂ ਬਿਲਕੁਲ ਜੀ, ਜਿਹੜਾ ਕਿ ਸਫਰੇ ਸ਼ਹਾਦਤ ਫ੍ਰੀ ਬੱਸ ਸੇਵਾ ਦਾ ਅੱਜ ਆਖਰੀ ਪੜਾਅ ਆ ਔਰ ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ ਜਾ ਰਿਹਾ, ਕਿਉਂਕਿ ਮੁਸਲਿਮ ਭਾਈਚਾਰਾ ਨਾਲ ਸਿੱਖ ਭਾਈਚਾਰਾ ਤਾਂ ਹੈ ਹੀ ਹੈ, ਹਿੰਦੂ ਭਾਈਚਾਰਾ ਨਾਲ ਈਸਾਈ ਭਾਈਚਾਰਾ ਵੀ ਜਿਹੜਾ ਕਿ ਇੱਥੇ ਅੱਜ ਉਹ ਪਹੁੰਚਿਆ ਹੈ ਔਰ ਨਾਲ ਦਰਸ਼ਨ ਦੀਦਾਰ ਵਾਸਤੇ ਜਾਣਗੇ। ਕਰੀਬ ਕਰੀਬ ਜੇ ਗੱਲ ਕਰ ਲਈਏ ਤਾਂ ਇਸ ਸਫਰੇ ਸ਼ਹਾਦਤ ਦੇ ਤਹਿਤ ਡੇਢ ਸੌ ਦੇ ਕਰੀਬ ਜਿਹੜੀਆਂ ਬੱਸਾਂ ਦਾ ਜਿਹੜਾ ਕਾਫਲਾ ਹੈ ਉਹ ਇਹਨਾਂ ਸੱਤ ਦਿਨਾਂ ਅੰਦਰ ਰਵਾਨਾ ਕੀਤਾ ਗਿਆ, ਕਿਉਂਕਿ ਇਸ ਦੀ ਸ਼ੁਰੂਆਤ ਜਿਹੜੀ ਕਿ ਉਹ ਵੀਹ ਦਸੰਬਰ ਨੂੰ ਹੋਈ ਸੀ। ਲਗਾਤਾਰ ਇੱਕ ਹਫ਼ਤਾ ਜਿਹੜਾ ਕਿ ਉਹ ਸ਼੍ਰੀ Amritsar ਸਾਹਿਬ ਤੋਂ ਸ਼੍ਰੀ Fatehgarh ਸਾਹਿਬ ਤੱਕਣ ਜਿਹੜੀ ਕਿ ਫ੍ਰੀ ਬੱਸ ਯਾਤਰਾ ਦੇ ਤਹਿਤ ਸੰਗਤਾਂ ਨੇ ਉੱਥੇ ਦਰਸ਼ਨ ਕੀਤੇ ਨੇ ਔਰ ਸੰਗਤਾਂ ਉੱਥੇ ਜਾ ਕੇ ਨਿਹਾਲ ਵੀ ਹੋਈਆਂ ਨੇ, ਕਿਉਂਕਿ ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਜਾਣੀਆਂ ਚਾਹੁੰਦੀਆਂ ਸੀ ਪਰ ਆਰਥਿਕ ਔਕੜਾਂ ਸਨ। ਪਰ ਇਸ ਨੂੰ ਧਿਆਨ 'ਚ ਰੱਖਦੇ ਹੋਇਆਂ ਜੋ ਵਿਧਾਨ ਸਭਾ ਹਲਕਾ ਨਾਰਥ ਦੇ ਸੇਵਾਦਾਰ ਨੇ ਅਕਸ਼ੇ ਸ਼ਰਮਾ, ਉਹਨਾਂ ਤੇ ਉਹਨਾਂ ਦੀ ਟੀਮ ਨੇ ਜਿਹੜਾ ਕਿ ਇੱਕ ਵੱਡਾ ਉਪਰਾਲਾ ਕੀਤਾ ਔਰ ਸੰਗਤਾਂ ਨੂੰ ਫ੍ਰੀ ਬੱਸ ਸੇਵਾ ਰਾਹੀਂ ਜਿਹੜਾ ਕਿ ਉੱਥੇ Fatehgarh ਸਾਹਿਬ ਤੱਕ ਦੇ ਪਹੁੰਚਾ ਕੇ ਉੱਥੇ ਦੇ ਦਰਸ਼ਨ ਕਰਵਾਏ ਔਰ ਨਾਲ ਨਾਲ ਜੋ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਔਰ ਮਾਤਾ ਗੁਜਰ ਕੌਰ ਦੀ ਲਾਸਾਨੀ ਸ਼ਹਾਦਤ ਦੇ ਇਤਿਹਾਸ ਤੋਂ ਵੀ ਜਾਣੂ ਕਰਵਾਇਆ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, Amritsar. ਵਿਧਾਨ ਸਭਾ ਹਲਕਾ ਨਾਰਥ ਦੇ ਸੇਵਾਦਾਰ ਅਕਸ਼ੇ ਸ਼ਰਮਾ ਵੱਲੋਂ ਸਫਰੇ ਸ਼ਹਾਦਤ ਫ੍ਰੀ ਬੱਸ ਸੇਵਾ ਦਾ ਜੋ ਅੱਜ ਆਖਰੀ ਪੜਾਅ ਆ, ਉਸ ਦੇ ਤਹਿਤ ਬਹੁਤ ਹੀ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਜਿਹੜੀਆਂ ਕਿ ਉਹ ਉੱਥੇ Fatehgarh ਸਾਹਿਬ ਜਾ ਰਹੀਆਂ ਨੇ, ਰਵਾਨਾ ਹੋ ਰਹੀਆਂ ਨੇ। ਤਾਂ ਅਕਸ਼ੇ ਸ਼ਰਮਾ ਮੇਰੇ ਨਾਲ ਨੇ, ਗੱਲਬਾਤ ਕਰ ਰਹੇ ਨੇ। ਅਕਸ਼ੇ ਜੀ, ਕੀ ਕਹੋਗੇ, ਬਹੁਤ ਵੱਡੀ ਕਾਰ ਤੁਸੀਂ ਚੁੱਕੀ ਸੀ, ਅੱਜ ਉਹ ਪੂਰੀ ਹੋ ਗਈ, ਸੰਪੰਨ ਹੋ ਗਈ, ਕੀ ਕਹੋਗੇ ਇਸ ਬਾਰੇ?
ਮੈਂ ਧੰਨਵਾਦ ਕਰਨਾ ਚਾਹੂੰਗਾ ਮੈਂ ਸਾਰੀ ਸੰਗਤ ਦਾ, ਤੇ ਮੈਂ ਅੱਜ ਜਿਸ ਤਰੀਕੇ ਦੇ ਨਾਲ ਇੱਥੇ ਸੰਗਤ ਦੁਬਾਰਾ ਪਹੁੰਚੀ ਹੈ, ਅੱਜ ਅਖੀਰਲਾ ਜਥਾ ਰਵਾਨਾ ਹੋਣ ਲੱਗਾ, ਜਿਹਦੇ ਵਿੱਚ ਅੱਜ ਦੁਬਾਰਾ ਤੋਂ ਚਾਲੀ ਤੋਂ ਪਲੱਸ ਬੱਸਾਂ ਜਾ ਰਹੀਆਂ ਨੇ ਤੇ ਕਾਫੀ ਵੱਡੀ ਤਾਦਾਦ ਦੇ ਵਿੱਚ ਸੰਗਤ ਵੀ ਪਹੁੰਚੀ ਹੈ। ਤੇ ਅੱਜ ਦ੍ਰਿਸ਼ ਜੋ ਦੇਖਣ ਵਾਲਾ ਹੈ ਕਿ ਹਰ ਸਮਾਜ ਦਾ ਬੰਦਾ ਇੱਥੇ ਪਹੁੰਚਿਆ, ਭਾਵੇਂ ਉਹ ਮੁਸਲਿਮ ਭਾਈਚਾਰੇ ਦੇ ਸਾਡੇ ਲੋਕ ਨੇ, ਸਾਡੇ ਭਾਈ ਨੇ, ਸਾਡੇ ਸਨਾਤਨ ਧਰਮ ਦੇ ਵੀ ਕਈ ਲੋਕ ਇੱਥੇ ਪਹੁੰਚੇ ਨੇ, ਉਹ ਨਾਲ ਜਾ ਰਹੇ ਨੇ, ਸਾਡੇ ਨਿਹੰਗ ਜਥੇਬੰਦੀਆਂ ਵੀ ਨਾਲ ਜਾ ਰਹੀਆਂ ਨੇ, ਕ੍ਰਿਸਚਨ ਭਾਈਚਾਰੇ ਦੇ ਲੋਕ ਵੀ ਇੱਥੇ ਬੈਠੇ ਨੇ ਜਿਹੜੇ ਨਾਲ ਜਾ ਰਹੇ ਨੇ। ਤੇ ਮੈਂ ਧੰਨਵਾਦ ਉਹਨਾਂ ਕਰਨਾ ਚਾਹੂੰਗਾ ਛੋਟੇ ਛੋਟੇ ਬੱਚਿਆਂ ਦਾ, ਜਿਨ੍ਹਾਂ ਨੇ ਸਾਡੀ ਸੋਚ ਨੂੰ ਅੱਗੇ ਲੈ ਕੇ ਜਾਣ ਲਈ ਇਹ ਇੱਛਾ ਜ਼ਾਹਰ ਕੀਤੀ ਕਿ ਅਸੀਂ ਜਾਵਾਂਗੇ, ਰਾਹ ਦੇ ਵਿੱਚ ਇਤਿਹਾਸ ਸਿੱਖਾਂਗੇ, ਵਾਪਸੀ ਤੇ ਚਾਰ ਸਾਹਿਬਜ਼ਾਦਿਆਂ ਦੀ ਫਿਲਮ ਦੇਖਾਂਗੇ।
ਇਹਨਾਂ ਦੇ ਨਾਲ ਇਹ ਸਾਰੀ ਯਾਤਰਾ ਅੱਜ ਸੱਤਾਂ ਦਿਨਾਂ ਦੀ, ਉਹ ਲਾਸਾਨੀ ਸ਼ਹਾਦਤ ਜੋ ਸਾਡੇ ਲਈ ਗੁਰੂਆਂ ਨੇ ਦਿੱਤੀ ਸੀਗੀ, ਉਹ ਅੱਜ ਅਖੀਰਲਾ ਜੱਥਾ ਇੱਥੋਂ ਜਾਏਗਾ।
ਸਾਂਝੀਵਾਲਤਾ ਦਾ ਸੰਦੇਸ਼ ਦਿੰਦਾ ਹੋਇਆ ਨਜ਼ਰ ਆ ਰਹੇ, ਤੁਸੀਂ ਕੀ ਕਹੋਗੇ ਇਹਦੇ ਬਾਰੇ?
ਦੇਖੋ, ਇਹ ਜੋ ਸਾਡੇ ਗੁਰੂਆਂ ਦੀਆਂ ਸਿੱਖਿਆਵਾਂ ਸੀਗੀਆਂ ਜਾਂ ਜੋ ਉਹਨਾਂ ਦਾ ਸੰਦੇਸ਼ ਸੀਗਾ, ਉਹ ਅੱਜ ਸਾਫ਼ ਤੁਹਾਡੇ ਸਾਹਮਣੇ ਨਜ਼ਰ ਆ ਰਿਹਾ ਵੀ ਅਸੀਂ ਸਭ ਇਕੱਠੇ ਆ, ਭਾਵੇਂ ਹਿੰਦੂ ਆ, ਮੁਸਲਿਮ ਹੈ, ਸਿੱਖ ਹੈ, ਈਸਾਈ ਹੈ, ਕੋਈ ਵੀ ਐਸਾ ਭਾਈਚਾਰਾ ਨਹੀਂ ਜੋ ਸਾਡੇ ਤੋਂ ਅਲੱਗ ਹੋਵੇ। ਅਸੀਂ ਸਾਡਾ ਸਾਰਿਆਂ ਦਾ ਨੌ ਮਾਸ ਦਾ ਰਿਸ਼ਤਾ ਹੈ।
ਬਹੁਤ ਸਾਰੇ ਲੋਕ ਐਸੇ ਸੀ ਜਿਹੜੇ ਕਿ ਆਰਥਿਕ ਔਕੜਾਂ ਕਰਕੇ ਨਹੀਂ ਜਾ ਰਹੇ ਸੀਗੇ, ਉਹ ਤੁਹਾਡੇ ਕਰਕੇ ਜਾ ਪਾਏ ਆ, ਤੇ ਕਿੰਨੀ ਕੁ ਮਨ ਨੂੰ ਸੰਤੁਸ਼ਟੀ ਦਿਲਾਸਾ ਮਿਲਦਾ ਜੀ?
ਦੇਖੋ, ਇਹ ਕੋਈ ਸਾਡੇ ਕਰਕੇ ਨਹੀਂ, ਸਾਡੇ ਸਾਰਿਆਂ ਦਾ ਸਹਿਯੋਗ ਹੈ। ਕੋਈ ਵੀ ਭਾਵੇਂ ਬੱਸ ਚਲਾਉਣ ਵਾਲਾ ਡਰਾਈਵਰ ਹੈ, ਕੰਡਕਟਰ ਹੈ, ਬੱਸਾਂ ਦੇ ਮਾਲਕ ਨੇ, ਭਾਵੇਂ ਉਹ ਪੈਟਰੋਲ ਪੰਪ ਵਾਲੇ ਸਾਥੀ ਨੇ, ਹਰ ਬੰਦੇ ਨੇ ਆਪਣੀ ਸੇਵਾ ਨਿਭਾਈ ਹੈ। ਗੁਰੂ ਰਾਮਦਾਸ ਜੀ ਦਾ ਹੁਕਮ ਹੋਇਆ, ਸਭ ਹੋਇਆ। ਭਾਵੇਂ ਇੱਥੇ ਜਿੰਨੇ ਵੀ ਸਾਥੀ ਖੜ੍ਹੇ ਨੇ, ਭਾਵੇਂ ਸਾਡੇ ਢਿੱਲੋਂ ਬੱਸ ਸਰਵਿਸ ਵਾਲੇ ਖੜ੍ਹੇ ਨੇ, ਇਹਨਾਂ ਵੀਰਾਂ ਨੇ ਫ੍ਰੀ, ਜਿੱਦਣ ਮੈਂ ਆਪਣੀ ਇੱਛਾ ਜ਼ਾਹਰ ਕੀਤੀ, ਇਹਨਾਂ ਨੇ ਆਪਣੀਆਂ ਬੱਸਾਂ ਤੋਰਤੀਆਂ, ਭਾਵੇਂ ਜਿੰਨੀਆਂ ਮਰਜ਼ੀ ਲੱਗੀਆਂ ਇਹਨਾਂ ਨੇ ਭੇਜੀਆਂ। ਪੰਪ ਵਾਲੇ ਸਾਥੀ ਖੜ੍ਹੇ ਨੇ, ਇਹਨਾਂ ਨੇ ਤੇਲ ਦੀ ਕੋਈ ਕਮੀ ਨਹੀਂ ਆਉਣ ਦਿੱਤੀ। ਹਰ ਤਰੀਕੇ ਦਾ ਬੰਦਾ ਇੱਥੇ ਖੜ੍ਹਾ ਜਿਹਨੇ ਕਿਸੇ ਤਰੀਕੇ ਦੀ ਕਮੀ ਨਹੀਂ ਆਉਣ ਦਿੱਤੀ।
ਅਕਸ਼ੇ ਜੀ, ਕਿੰਨੀਆਂ ਬੱਸਾਂ ਜਿਹੜੀਆਂ ਕਿ ਉਹ ਰਵਾਨਾ ਕੀਤੀਆਂ ਗਈਆਂ, ਕਿੰਨੀ ਸੰਗਤ ਨੇ ਜਿਹੜਾ ਕਿ ਉੱਥੇ ਜਾ ਕੇ ਦਰਸ਼ਨ ਦੀਦਾਰ ਕੀਤੇ ਨੇ?
ਅੱਜ ਜਿਹੜਾ ਸਾਡਾ ਟੀਚਾ ਸੀਗਾ ਕਿ ਅਸੀਂ ਗਿਆਰਾਂ ਹਜ਼ਾਰ ਸੰਗਤ ਕ੍ਰਾਸ ਕਰ ਜਾਈਏ, ਅੱਜ ਗਿਆਰਾਂ ਹਜ਼ਾਰ ਨੌ ਸੌ ਪਲੱਸ ਸੰਗਤ ਹੋ ਜਾਏਗੀ, ਡੇਢ ਸੌ ਪਲੱਸ ਬੱਸ ਗਈ ਹੈ। ਤੇ ਮੈਂ ਧੰਨਵਾਦ ਕਰਦਾ ਉਹਦਾ ਹਰ ਬੰਦੇ ਦਾ ਜਿਹਨੇ ਇਸ ਉਪਰਾਲੇ ਦੇ ਵਿੱਚ ਸਾਡਾ ਸਾਥ ਦਿੱਤਾ।
ਇਹ ਜਿਹੜਾ ਤੁਸੀਂ ਸਿਲਸਿਲਾ ਚਲਾਇਆ ਵਾ, ਇਹ ਕਿਆ ਆਉਂਦੇ ਸਮੇਂ ਅੰਦਰ ਵੀ ਜਾਰੀ ਰਹੇਗਾ ਸਿਲਸਿਲਾ?
ਦੇਖੋ, ਸੰਗਤ ਇਦਾਂ ਹੀ ਜ਼ਰੂਰ ਹਾਮੀ ਭਰਦੀ ਰਵੇ, ਸੰਗਤ ਨਾਲ ਜਾਂਦੀ ਰਵੇ। ਇਹ ਬੱਸਾਂ ਉਦੋਂ ਤੱਕ ਜਾਂਦੀਆਂ ਰਹਿਣਗੀਆਂ ਜਦ ਤੱਕ ਗੁਰੂ ਰਾਮਦਾਸ ਜੀ ਦਾ ਹੁਕਮ ਰਹੇਗਾ।
ਨੌਜਵਾਨਾਂ ਨੂੰ ਕੀ ਖਾਸ ਸੁਨੇਹਾ ਦੇਣਾ ਚਾਹੋਗੇ ਜੀ?
ਮੇਰਾ ਉਹਨਾਂ ਨੂੰ ਸੁਨੇਹਾ ਇਹੀ ਹੈ ਕਿ ਆਪਾਂ ਨੂੰ ਲੋੜ ਹੈ ਆਪਣੀਆਂ ਜੜ੍ਹਾਂ ਨਾਲ ਦੁਬਾਰਾ ਜੁੜਨ ਦੀ, ਇਤਿਹਾਸ ਨਾਲ ਜੁੜਨ ਦੀ, ਪੰਜਾਬ ਤੇ ਪੰਜਾਬੀਅਤ ਦਾ ਦਰਦ ਆਪਣੇ ਅੰਦਰ ਪੈਦਾ ਕਰਨ ਦੇ ਲਈ ਤੇ ਉਹਨਾਂ ਸਾਹਿਬਜ਼ਾਦਿਆਂ ਨੂੰ ਯਾਦ ਕਰਨ ਦੀ ਕਿ ਜਿਨ੍ਹਾਂ ਨੇ ਆਪਣਾ ਆਪ ਨਹੀਂ ਦੇਖਿਆ, ਆਪਣੇ ਆਪ ਦੀਆਂ ਉਮਰਾਂ ਨਹੀਂ ਦੇਖੀਆਂ, ਸਿਰਫ ਜਜ਼ਬਾ ਸੀਗਾ, ਧਰਮ ਨਹੀਂ ਛੱਡਿਆ, ਈਨ ਨਹੀਂ ਮੰਨੀ, ਉਹਨਾਂ ਨੇ ਸ਼ਹਾਦਤ ਦਿੱਤੀ ਦੇਸ਼, ਕੌਮ ਤੇ ਧਰਮ ਦੇ ਲਈ। ਅੱਜ ਭਾਰਤ ਤੇ ਹਿੰਦੁਸਤਾਨ ਜਿਸ ਤਰੀਕੇ ਨਾਲ ਆਬਾਦ ਖੜਾ ਹੈ, ਮੈਨੂੰ ਨਹੀਂ ਲੱਗਦਾ ਕਿ ਇਸ ਸ਼ਹਾਦਤ ਤੋਂ ਪਰੇ ਕੋਈ ਸ਼ਹਾਦਤ ਹੋਵੇ।
ਬਹੁਤ ਵੱਡੀ ਗਿਣਤੀ ਵਿੱਚ ਨੌਜਵਾਨਾਂ ਨੇ ਵੀ ਭਾਗ ਲਿਆ ਜੀ ਇਸ ਬੱਸ ਯਾਤਰਾ ਵਿੱਚ।
ਬਹੁਤ ਸਾਰੇ ਨੌਜਵਾਨ ਨੇ, ਸੱਠ ਸੱਤਰ ਪਰਸੈਂਟ ਨੌਜਵਾਨਾਂ ਨੇ ਇਹਦੇ ਵਿੱਚ ਭਾਗ ਲਿੱਤਾ, ਜਿਹਦੇ ਕਰਕੇ ਅੱਜ ਇਹ ਜੋ ਅਸੀਂ ਸੋਚਿਆ ਸੀ ਕਿ ਵੱਧ ਤੋਂ ਵੱਧ ਨੌਜਵਾਨਾਂ ਨੂੰ ਇਹ ਯਾਤਰਾ ਕਰਵਾਈ ਜਾਵੇ, ਉਸ 'ਚ ਅਸੀਂ ਲੱਗਦਾ ਸਾਨੂੰ ਕਿ ਅਸੀਂ ਕੁਛ ਨਾ ਕੁਛ ਕਾਮਯਾਬ ਹੋ ਪਾਏ।
ਨੌਜਵਾਨਾਂ ਨੇ ਸਹਿਯੋਗ ਵੀ ਬਹੁਤ ਦਿੱਤਾ, ਤੁਹਾਡੀ ਟੀਮ ਵਿੱਚ ਸਾਰੇ ਨੌਜਵਾਨ ਹੀ ਨੇ ਸਾਰੇ।
ਸਾਰੇ ਸਾਰੇ ਨੌਜਵਾਨਾਂ ਨੇ, ਕਿਸੇ ਵੀ ਤਰੀਕੇ ਦਾ ਬੰਦਾ ਸੀਗਾ ਜਿਹੜਾ ਇੱਥੋਂ ਤੱਕ ਚੱਲ ਕੇ ਵੀ ਆਇਆ, ਉਹਦਾ ਵੀ ਬਹੁਤ ਧੰਨਵਾਦ।
ਧੰਨਵਾਦ ਜੀ ਮੇਰੇ।
ਧੰਨਵਾਦ।
ਤਾਂ ਬਿਲਕੁਲ ਜੀ, ਜਿਹੜਾ ਕਿ ਸਫਰੇ ਸ਼ਹਾਦਤ ਫ੍ਰੀ ਬੱਸ ਸੇਵਾ ਦਾ ਅੱਜ ਆਖਰੀ ਪੜਾਅ ਆ ਔਰ ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ ਜਾ ਰਿਹਾ, ਕਿਉਂਕਿ ਮੁਸਲਿਮ ਭਾਈਚਾਰਾ ਨਾਲ ਸਿੱਖ ਭਾਈਚਾਰਾ ਤਾਂ ਹੈ ਹੀ ਹੈ, ਹਿੰਦੂ ਭਾਈਚਾਰਾ ਨਾਲ ਈਸਾਈ ਭਾਈਚਾਰਾ ਵੀ ਜਿਹੜਾ ਕਿ ਇੱਥੇ ਅੱਜ ਉਹ ਪਹੁੰਚਿਆ ਹੈ ਔਰ ਨਾਲ ਦਰਸ਼ਨ ਦੀਦਾਰ ਵਾਸਤੇ ਜਾਣਗੇ। ਕਰੀਬ ਕਰੀਬ ਜੇ ਗੱਲ ਕਰ ਲਈਏ ਤਾਂ ਇਸ ਸਫਰੇ ਸ਼ਹਾਦਤ ਦੇ ਤਹਿਤ ਡੇਢ ਸੌ ਦੇ ਕਰੀਬ ਜਿਹੜੀਆਂ ਬੱਸਾਂ ਦਾ ਜਿਹੜਾ ਕਾਫਲਾ ਹੈ ਉਹ ਇਹਨਾਂ ਸੱਤ ਦਿਨਾਂ ਅੰਦਰ ਰਵਾਨਾ ਕੀਤਾ ਗਿਆ, ਕਿਉਂਕਿ ਇਸ ਦੀ ਸ਼ੁਰੂਆਤ ਜਿਹੜੀ ਕਿ ਉਹ ਵੀਹ ਦਸੰਬਰ ਨੂੰ ਹੋਈ ਸੀ। ਲਗਾਤਾਰ ਇੱਕ ਹਫ਼ਤਾ ਜਿਹੜਾ ਕਿ ਉਹ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਸ਼੍ਰੀ Fatehgarh ਸਾਹਿਬ ਤੱਕਣ ਜਿਹੜੀ ਕਿ ਫ੍ਰੀ ਬੱਸ ਯਾਤਰਾ ਦੇ ਤਹਿਤ ਸੰਗਤਾਂ ਨੇ ਉੱਥੇ ਦਰਸ਼ਨ ਕੀਤੇ ਨੇ ਔਰ ਸੰਗਤਾਂ ਉੱਥੇ ਜਾ ਕੇ ਨਿਹਾਲ ਵੀ ਹੋਈਆਂ ਨੇ, ਕਿਉਂਕਿ ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਜਾਣੀਆਂ ਚਾਹੁੰਦੀਆਂ ਸੀ ਪਰ ਆਰਥਿਕ ਔਕੜਾਂ ਸਨ। ਪਰ ਇਸ ਨੂੰ ਧਿਆਨ 'ਚ ਰੱਖਦੇ ਹੋਇਆਂ ਜੋ ਵਿਧਾਨ ਸਭਾ ਹਲਕਾ ਨਾਰਥ ਦੇ ਸੇਵਾਦਾਰ ਨੇ ਅਕਸ਼ੇ ਸ਼ਰਮਾ, ਉਹਨਾਂ ਤੇ ਉਹਨਾਂ ਦੀ ਟੀਮ ਨੇ ਜਿਹੜਾ ਕਿ ਇੱਕ ਵੱਡਾ ਉਪਰਾਲਾ ਕੀਤਾ ਔਰ ਸੰਗਤਾਂ ਨੂੰ ਫ੍ਰੀ ਬੱਸ ਸੇਵਾ ਰਾਹੀਂ ਜਿਹੜੇ ਕਿ ਉੱਥੇ Fatehgarh ਸਾਹਿਬ ਤੱਕ ਦੇ ਪਹੁੰਚਾ ਕੇ ਉੱਥੇ ਦੇ ਦਰਸ਼ਨ ਕਰਵਾਏ ਔਰ ਨਾਲ ਨਾਲ ਜੋ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਔਰ ਮਾਤਾ ਗੁਜਰ ਕੌਰ ਦੀ ਲਾਸਾਨੀ ਸ਼ਹਾਦਤ ਦੇ ਇਤਿਹਾਸ ਤੋਂ ਵੀ ਜਾਣੂ ਕਰਵਾਇਆ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, Amritsar.